ਲਓ ਵੀ ਮਿੱਤਰੋ, ਆ ਗਿਆ ਇੱਕ ਨਵੀਂ ਵੀਡੀਓ ਦੇ ਨਾਲ ਤੇ ਸਾਰੇ ਜਾਣੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਤੇ ਕਲੰਨ ਲੋਕ ਸਮਝਦੇ ਨੇ ਆਪਣੇ ਆਪ ਨੂੰ ਹੀਰੋ, ਤੇ ਤੁਹਾਨੂੰ ਪਤਾ ਜਨਤਾ ਤਾਂ ਫਿਰ ਕਮੈਂਟਾਂ ਦੇ ਵਿੱਚ ਸਿਰੇ ਹੀ ਲਾਉਂਦੀ ਆ। ਲੈ ਬਾਬੇ, ਕੁੜੀ ਤਾਂ ਵੈਸੇ ਸੰਸਕਾਰੀ ਆ, ਚੁੰਨੀ ਪਹਿਲੇ ਹੀ ਲੈ ਲਈ ਵੀਡੀਓ ਬਣਾਉਣ ਤੋਂ। ਠਰਕੀ ਕਿੱਥੇ ਰੁਕਦਾ, ਠਰਕੀਆਂ ਨੇ ਤਾਂ ਬਸ ਤੁਹਾਨੂੰ ਪਤਾ ਹੀ ਆ, ਕਰ ਲਿਆ ਰਿਕਾਰਡ ਆਪਦਾ, ਦਿਲ ਦੇਖ ਲਿਆ ਹੁਣ ਤਾਂ ਵੀ ਦਿਲ ਤੁਹਾਡਾ ਬਹੁਤ ਵੱਡਾ। ਉਹ ਠਰਕੀ ਬਣਨ ਤੋਂ ਪਹਿਲਾਂ ਨਿਗਾਹ ਬਾਜ ਵਰਗੀ ਰੱਖਣੀ ਪੈਂਦੀ ਆ, ਫੇਰ ਹੀ ਲੋਕੀ ਉਹਨੂੰ ਠਰਕੀ ਕਹਿੰਦੇ ਆ। ਪਹਿਲਾਂ ਤਾਂ ਮੈਂ ਆ ਬਾਈ ਕੁਣੀ ਦੇਖ ਕੇ ਸੋਚਿਆ ਵੀ ਇਹਦੇ ਸਿਰ 'ਚ ਇਹ ਚੱਪਲ ਨਾ ਮਾਰੇ, ਜਿਹੜੇ ਹਿਸਾਬ ਨਾਲ ਇਹ ਜੱਬਲ ਜਿਹਾ ਦੇਖੀ ਜਾਂਦਾ, ਪਰ ਸਾਲਾ ਬਾਅਦ 'ਚ ਪਤਾ ਲੱਗਿਆ ਵੀ ਤਾਂ ਸਾਲਾ ਚੱਬਲ ਹੀ ਐ। ਮੂੰਹ ਤਾਂ ਦੇਖ ਮੇਰਾ ਸਾਲਾ ਕਿਵੇਂ ਕਰਦਾ, ਜਿਵੇਂ ਮੁਰਗੀ ਆਂਡੇ ਦੇਣ ਲੱਗੇ ਝਮੱਕੇ ਜੇ ਨਹੀਂ ਮਾਰਦੀ।
ਮਿੰਨਾ ਮਿੰਨਾ ਹੱਸੇ ਜਦੋਂ ਜਾਨ ਵਿੱਚ ਜਾਨ ਆਵੇ।
ਆਹ ਤਾਂ ਮੇਰੇ ਸਾਲੇ ਦਾ ਕਹਿਰ ਹੀ ਹੋ ਗਿਆ ਬਾਬੇ, ਦੁਨੀਆ ਤੇ ਪਾਪ ਵੱਧ ਗਿਆ, ਦੁਨੀਆ ਮੇਰੇ ਸਾਲੇ ਦੀ ਫਟੂ ਕਿਸੇ ਦਿਨ।
ਮਿੰਨਾ ਮਿੰਨਾ ਹੱਸੇ ਜਦੋਂ ਜਾਨ ਵਿੱਚ ਜਾਨ ਆਵੇ। ਰੋਲ ਦੇ ਮਲਾਨ ਨੀ ਤੂੰ ਜਦੋਂ ਕਿਤੇ ਸੂਟ ਪਾਵੇਂ। ਨੀ ਸਾਡਾ ਕਣਕ ਬੰਨਾ ਜੱਟੀਏ, ਨੀ ਰੰਗ ਤੇਰਾ ਰੂੰ ਜਿਹਾ ਲੱਗਦਾ। ਓ ਨੀ ਤੂੰ ਦਿਲ ਲੈ ਜਾ ਮਿੱਤਰਾਂ ਦਾ, ਨੀ ਸਾਡਾ ਊਂ ਵੀ ਨੀ ਲੱਗਦਾ। ਓ ਨੀ ਤੂੰ ਦਿਲ ਲੈ।
ਤੇਰੀ ਤਾਂ ਜਾਨ 'ਚ ਜਾਨ ਆ ਗਈ, ਸਾਡੇ ਤਾਂ ਮਾਂ ਪਿਓ ਦੀ ਦੁਨੀਆ ਉਜੜ ਜੂ ਜੇ ਸਾਡੀ ਜਾਨ ਨਿਕਲ ਗਈ। ਰੰਗ ਤਾਂ ਦੁਨੀਆ ਤੇ ਕਾਲੇ ਹੋਰ ਵੀ ਦੇਖਿਆ ਤੇ ਲੋਕ ਕਹਿੰਦੇ ਆ ਬਾਈ ਇਹਦਾ ਤਾਂ ਜਮੀ ਭੱਠਾ ਬੈਠਾ। ਭੱਠਾ ਨਹੀਂ ਬੈਠਾ ਬਾਈ, ਤੂੰ ਤਾਂ ਵਿਆਹ ਤੋਂ ਪਹਿਲਾਂ ਮੈਨੂੰ ਲੱਗਦਾ ਭੱਠੇ 'ਚ ਹੀ ਬੈਠਾ ਸੀ। ਸਾਨੂੰ ਵੀ ਦੱਸ ਦੇ ਕਿਹੜੇ ਬਾਬੇ ਦੀਆਂ ਤੂੰ ਜੋਤਾਂ ਲਾਉਣਾ, ਕਿਹੜੇ ਬਾਬੇ ਤੋਂ ਕਾਲਾ ਜਾਦੂ ਕਰਾਇਆ। ਜਿਵੇਂ ਰਾਵਣ ਨੇ ਪਾਵੇ ਨਾਲ ਕਾਲ ਬੰਨਿਆ ਸੀ ਨਾ, ਇਹਨੇ ਪਤੰਦਰ ਨੇ ਮੈਨੂੰ ਲੱਗਦਾ ਪਾਵੇ ਨਾਲ ਮਾਤਾ ਬੋਣੀ ਬੰਨ ਰੱਖੀ ਆ। ਆਪ ਪਤੰਦਰ ਪੁੱਠੇ ਤਵੇ ਵਰਗਾ ਤੇ ਤੀਵੀਂ ਲਾਲ ਟਮਾਟਰ ਵਰਗੀ ਲਈ ਬੈਠਾ। ਓਏ ਸਾੜ ਸਾੜ ਲੋਕਾਂ ਨੂੰ ਹੋਰ ਸਾੜ, ਪਰ ਵੀਡੀਓ ਘੱਟ ਪਾਇਆ ਕਰ, ਕਿਤੇ ਊਂ ਨਾ ਮਾੜੇ ਜਿਗਰੇ ਵਾਲੇ ਦਾ ਦਿਲ ਪਾਟ ਜੇ।
ਗਾਇਸ ਵੀਰੇ, ਠੰਡ ਤਾਂ ਬਹੁਤ ਹੋਈ ਪਈ ਆ, ਪਰ ਕੀ ਕਰਾਂ, ਜੇ ਕੋਈ ਕੋਟੀ ਪਾਵੇ ਤਾਂ ਮੈਂ ਕੋਟੀ ਪਾਵਾਂ। ਪਾ ਲਓ, ਤੁਹਾਨੂੰ ਦੇਖ ਕੇ ਮੈਂ ਵੀ ਪਾ ਲੂੰਗੀ। ਆਹ ਠੰਡ ਨਾਲ ਮੈਂ ਖੁੰਗੜੀ ਜਾਂਦੀ।
ਓਹੋ ਗੈਸ ਵੀਰੇ, ਠੰਡ ਤਾਂ ਬਹੁਤ ਹੋਈ ਪਈ ਆ। ਓਹੋ, ਤੈਨੂੰ ਠੰਡ ਲੱਗਦੀ ਹੋਣੀ ਹੈ, ਨਾਲੇ ਜਿੰਨੀ ਤੂੰ ਢੀਠ ਆ, ਜਿੰਨਾ ਮੋਟਾ ਤੇਰਾ ਪਿੰਡਾ, ਤੈਨੂੰ ਠੰਡ ਕਿਵੇਂ ਲੱਗ ਜੂ ਹੈਂ? ਉਹ ਨਾਲੇ ਤੇਰਾ ਤਾਂ ਪਤਾ ਨਹੀਂ, ਸਾਡੇ ਤਾਂ 12ਵੇਂ ਮਹੀਨੇ 'ਚ ਜਾ ਕੇ ਠੰਡ ਮੰਨਦੇ ਆ ਪਸ਼ੂ। ਉਹ ਨਾਲੇ ਤੂੰ ਕਿਹੜਾ ਬੰਦਿਆਂ ਵਾਲੇ ਕਮਰੇ 'ਚ ਸੌਂਦੀ ਹੋਵੇਂਗੀ, ਉੱਥੇ ਤਾਂ ਊਈਂ ਨਿੱਘ ਹੁੰਦੀ ਆ, ਤੈਨੂੰ ਤਾਂ ਤੇਰੇ ਘਰ ਦੇ ਤੂੜੀ ਵਾਲੇ 'ਚ ਬੰਨ੍ਹਦੇ ਹੋਣੇ।
ਉਹ ਨਾਲੇ ਡੰਗਰ ਜੀ, ਥੋੜਾ ਮੋਟਾ ਕੰਮ ਵੀ ਕਰ ਲਿਆ ਕਰ, ਮਾੜੀ ਮੋਟੀ ਚਰਬੀ ਘਟੂ ਤੇਰੀ। ਨਾਲੇ ਤੇਰੇ ਘਰ ਵਾਲੇ ਤੂੰ ਮਾੜਾ ਮੋਟਾ ਸੌਖਾ ਰੱਖ ਲਿਆ ਕਰ, ਉਹ ਸਾਰਾ ਦਿਨ ਕੰਮ ਕਰੀ ਜਾਂਦਾ ਤੇ ਤੂੰ ਵੀਡੀਓ ਬਣਾਈ ਜਾਂਦੀ ਆ। ਡੰਗਰ ਜੀ ਨਾ ਹੋਵੇ ਤਾਂ ਕਿਸੇ ਥਾਂ ਦੀ ਮੈਂਸ ਜੀ। ਨਾਲੇ ਕੋਈ ਨਾ, ਠੰਡ ਹੋ ਜਾਣ ਦੇ, ਸਾਡੇ ਬਲਦ ਵਾਸਤੇ ਵੀ ਬਣਾਉਣਾ ਇੱਕ, ਤੇਰੇ ਵਾਸਤੇ ਵੀ ਦੇ ਦਾਂਗੇ ਉਦੋਂ ਬਣਾਉਣਾ ਇੱਕ ਝੁੱਲ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਰੋਜ਼ ਵੀਡੀਓ ਇੱਕ ਆਇਆ ਕਰੂਗੀ।